ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੜਾ ਇੰਪੋਰਟੈਂਟ ਟੌਪਿਕ ਲਿਆ ਹੈ Global Sikh Council ਨੇ ਕਿ ਬੱਚਿਆਂ ਨੂੰ ਕਿਵੇਂ ਗੁਰਸਿੱਖੀ ਵੱਲ ਲਗਾਇਆ ਜਾਏ। ਅੱਜ ਕੱਲ੍ਹ ਖਾਸ ਤੌਰ ਤੇ ਮੈਂ ਇਸ ਮੂਡ ਵਿੱਚੋਂ ਨਿਕਲ ਰਹੀ ਹਾਂ ਕਿਉਂਕਿ ਗਰਮੀਆਂ ਦੀਆਂ ਛੁੱਟੀਆਂ ਚੱਲ ਰਹੀਆਂ ਹਨ। ਇੱਥੇ ਮਿਸ਼ਨਰੀ ਕਾਲਜਾਂ ਵੱਲੋਂ, ਸਟੱਡੀ ਸਰਕਲ ਵੱਲੋਂ, ਹੋਰ ਸਭ ਸੰਸਥਾਵਾਂ ਅੱਜ ਕੱਲ੍ਹ ਕੈਂਪ ਲਗਾ ਰਹੀਆਂ ਹਨ, ਬੱਚਿਆਂ ਦੀਆਂ ਕਲਾਸਾਂ ਲੱਗ ਰਹੀਆਂ ਹਨ, ਬੱਚੇ ਆਉਂਦੇ ਹਨ, ਸ਼ੌਕ ਦੇ ਨਾਲ ਆਉਂਦੇ ਹਨ। ਮੈਨੂੰ ਵੀ ਦੋ ਤਿੰਨ ਥਾਵਾਂ ਤੇ ਜਾ ਕੇ ਬੱਚਿਆਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ, ਪਰ ਮੈਨੂੰ ਬੜਾ ਅਫਸੋਸ ਹੋਇਆ ਕਿ ਬੱਚੇ ਸਵੇਰੇ ਸਵੇਰੇ ਸੱਤ ਵਜੇ ਉੱਠ ਕੇ ਤਿਆਰ ਹੋ ਕੇ ਆ ਜਾਂਦੇ ਹਨ। ਆਬਵੀਅਸਲੀ ਅਜਿਹੇ ਮਾਪੇ ਹਨ ਜੋ ਜਿਹੜੇ ਭੇਜ ਰਹੇ ਹਨ, ਉਹ ਚਾਹੁੰਦੇ ਹਨ ਕਿ ਬੱਚੇ ਗੁਰਸਿੱਖੀ ਨਾਲ ਲੱਗਣ, ਗੁਰਸਿੱਖੀ ਨਾਲ ਉਹਨਾਂ ਦਾ ਪ੍ਰੇਮ ਬਣੇ, ਤਾਂ ਹੀ ਉਹਨਾਂ ਨੂੰ ਸਵੇਰੇ ਸਵੇਰੇ ਉਠਾ ਕੇ ਤਿਆਰ ਕਰਕੇ ਭੇਜਿਆ ਜਾਂਦਾ ਛੋਟੇ ਬੱਚਿਆਂ ਨੂੰ। ਪਰ ਇਹ ਪਿਛਲੇ ਦੋ ਤਿੰਨ ਦਿਨ ਮੈਨੂੰ ਕਲਾਸ ਲੈਣ ਦਾ ਮੌਕਾ ਮਿਲਿਆ, ਮੈਨੂੰ ਬੜਾ ਅਫਸੋਸ ਹੋਇਆ ਕਿ ਬੱਚਿਆਂ ਨੂੰ ਬੇਸਿਕ ਸਵਾਏ ਦਸਾਂ ਪਾਤਸ਼ਾਹੀਆਂ ਦੇ ਨਾਮ, ਪੰਜ ਪਿਆਰਿਆਂ ਦੇ ਨਾਮ ਤੇ ਚਾਰ ਸਾਹਿਬਜ਼ਾਦਿਆਂ ਦੇ ਨਾਮ ਇਹ ਘੋਟਾ ਲਗਾਇਆ ਜਾ ਰਿਹਾ ਹੈ। ਬੱਚਿਆਂ ਨੂੰ ਸਾਖੀਆਂ ਦਾ ਪਤਾ ਹੀ ਨਹੀਂ। ਠੀਕ ਹੈ, ਟੀਚਰ ਪੰਦਰਾਂ ਵੀਹ ਦਿਨ ਕਲਾਸਾਂ ਲੈਣਗੇ, ਕਿੰਨੀਆਂ ਕੁ ਸਾਖੀਆਂ ਸੁਣਾ ਦੇਣਗੇ। ਜਿਹੜੇ ਮਾਪੇ ਭੇਜਦੇ ਹਨ, that means ਉਹਨਾਂ ਨੇ ਬੱਚਿਆਂ ਨੂੰ ਗੁਰੂ ਨਾਨਕ ਸਾਹਿਬ ਦੀਆਂ, ਜਿਵੇਂ ਭਾਈ ਵੀਰ ਸਿੰਘ ਦੀਆਂ ਸਾਖੀਆਂ ਲਿਖੀਆਂ ਮਿਲਦੀਆਂ ਹਨ, ਗੁਰੂ ਬਾਲਮ ਸਾਖੀਆਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਮਿਲਦੀਆਂ ਹਨ, ਹੋਰ ਸਾਖੀਆਂ ਹਨ। ਸ਼ਾਇਦ ਪੰਜ ਜਾਂ ਦਸ ਪਰਸੈਂਟ ਤੋਂ ਵੱਧ ਬੱਚਿਆਂ ਨੂੰ ਇਹਨਾਂ ਸਾਖੀਆਂ ਬਾਰੇ ਨਹੀਂ ਪਤਾ, ਜਿਹੜੀ ਬਚਪਨ ਵਿੱਚ ਸ਼ੁਰੂਆਤ ਬੀਜ ਬੀਜਣਾ ਹੁੰਦਾ, ਜਿਨ੍ਹਾਂ ਨੇ ਇੰਟਰਸਟ ਪੈਦਾ ਕਰਨਾ ਹੁੰਦਾ ਸਿੱਖੀ ਵੱਲ, ਇਹਨਾਂ ਸਾਖੀਆਂ ਵੱਲ, ਉਹ ਬੱਚਿਆਂ ਨੂੰ ਨਹੀਂ ਪਤਾ। ਦੂਸਰੀ ਗੱਲ ਇਹ ਹੈ ਕਿ ਇਹ ਤੇ ਇਤਿਹਾਸ ਦੀ ਗੱਲ ਹੋ ਗਈ, ਇਤਿਹਾਸ ਦੇ ਨਾਲ ਜੋੜਨਾ ਬਹੁਤ ਜ਼ਰੂਰੀ ਹੈ। ਉਹਦੇ ਲਈ ਸਾਖੀਆਂ ਏਜ ਸਪੈਸੀਫਿਕ ਸਾਨੂੰ ਟੌਪਿਕ ਲੈਣੇ ਪੈਣਗੇ ਬੱਚਿਆਂ ਨੂੰ ਉਹਨਾਂ ਦਾ ਉਹਨਾਂ ਦੇ ਇੰਟਰਸਟ ਦੇ ਮੁਤਾਬਿਕ ਦੱਸਣ ਲਈ। ਛੋਟੇ ਬੱਚੇ ਨੂੰ ਸਾਖੀਆਂ ਦੇ ਨਾਲ, ਵੱਡੇ ਬੱਚੇ ਨੂੰ ਸਿਧਾਂਤ ਦੇ ਨਾਲ ਜੋੜਨ ਵਾਲੀਆਂ ਸਾਖੀਆਂ, ਉਸ ਤੋਂ ਵੱਡੇ ਬੱਚੇ ਜਿਹੜੇ ਇਸ ਵੇਲੇ ਸਟਰਗਲ ਵਿੱਚ ਚੱਲ ਰਹੇ ਹਨ ਕਿ ਅਸੀਂ ਕਿਵੇਂ ਸਟਰਗਲ ਕਰਨੀ, ਕਿਵੇਂ ਨੌਕਰੀਆਂ ਲੈਣੀਆਂ ਨੇ, ਕਿਵੇਂ ਆਪਣੇ ਪੜ੍ਹਾਈ ਵਿੱਚ ਅੱਛੇ ਚੱਲਣਾ ਹੈ, ਕਿਵੇਂ ਆਪਣੀ ਪਰਸਨੈਲਿਟੀ ਦੀ ਡਿਵੈਲਪਮੈਂਟ ਕਰਨੀ ਹੈ, ਉਹਨਾਂ ਨੂੰ ਉਸ ਹਿਸਾਬ ਦੀਆਂ ਗੱਲਾਂ ਕਰਨੀਆਂ ਪੈਣਗੀਆਂ। ਸੋ ਇਹਦੇ ਵਿੱਚ ਸਭ ਤੋਂ ਵੱਡਾ ਰੋਲ ਮਾਂ-ਬਾਪ ਦਾ ਹੈ। ਮਾਂ-ਬਾਪ ਨੇ ਬੱਚਿਆਂ ਦੇ ਵਿੱਚ ਬਚਪਨ ਦੇ ਵਿੱਚ ਚਿਣਗ ਪਾਣੀ ਹੁੰਦੀ ਹੈ। ਅਸੀਂ ਜਿਹੜੇ ਅਧਿਆਪਕ ਹਾਂ, ਉਹ ਬੜਾ ਵੱਡਾ ਰੋਲ ਪਲੇ ਕਰ ਸਕਦੇ ਹਾਂ, ਪਰ ਉਹ ਰੋਲ ਮਾਂ-ਬਾਪ ਤੋਂ ਬਾਅਦ ਆਉਂਦਾ। ਜੇ ਮਾਂ-ਬਾਪ ਥੋੜ੍ਹਾ ਜਿਹਾ ਵੀ ਸ਼ੌਕ ਪੈਦਾ ਕਰਨ ਤੇ ਅਧਿਆਪਕ ਦਾ ਕੰਮ ਸੌਖਾ ਹੋ ਜਾਏਗਾ। ਬਾਕੀ ਜੇ ਕਹੀਏ ਐਸ ਜੀ ਪੀ ਸੀ ਠੀਕ ਹੈ, ਉਹਨਾਂ ਦੀਆਂ ਡਿਊਟੀਆਂ ਬਣਦੀਆਂ ਹਨ, ਪਰ ਕੋਈ ਵੀ ਸੰਸਥਾ ਮਾਂ-ਬਾਪ ਦਾ ਰੋਲ ਹੈ ਉਸ ਨੂੰ ਨਹੀਂ ਨਿਗੇਟ ਕਰ ਸਕਦੀ, ਉਹਨੂੰ ਨਹੀਂ ਨੀਵਾਂ ਦਰਸਾਇਆ ਜਾ ਸਕਦਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਮਾਂ-ਬਾਪ ਆਪਣਾ ਰੋਲ ਨਿਭਾਉਣ। ਤੇ ਜੇ ਅੱਜ ਬੱਚੇ ਜਿਹੜੇ ਸਾਡੇ ਗ੍ਰੈਂਡ ਚਿਲਡਰਨ ਦੇ ਸਟੇਜ ਤੇ ਹਨ, ਜੇ ਉਹਨਾਂ ਨੂੰ ਸਾਖੀਆਂ ਨਹੀਂ ਪਤਾ ਤੇ ਮੈਂ ਸਮਝਦੀ ਹਾਂ ਸਾਡੀ ਜਨਰੇਸ਼ਨ ਜ਼ਿੰਮੇਵਾਰ ਹੈ। ਅਸੀਂ ਆਪਣੇ ਬੱਚਿਆਂ ਨੂੰ ਉਹ ਗੱਲਾਂ ਸਿਖਾਈਆਂ ਹੀ ਨਹੀਂ, ਉਹ ਆਪਣੇ ਬੱਚਿਆਂ ਨੂੰ ਕਿਵੇਂ ਸਿਖਾਉਣਗੇ? ਮੈਨੂੰ ਲੱਗਦਾ ਨਵਾਂ ਨਵਾਂ ਜਿਹੜੀ ਸਾਡੀ ਜਨਰੇਸ਼ਨ ਨੇ, ਲੇਡੀਜ਼ ਨੇ ਨਵਾਂ ਨਵਾਂ ਜੌਬਸ ਲੈਣੀਆਂ ਸ਼ੁਰੂ ਕੀਤੀਆਂ, ਕੰਮ ਲੈਣੇ ਸ਼ੁਰੂ ਕੀਤੇ, ਉਹ ਇੰਨੇ ਮਸਤ ਹੋ ਗਏ। ਉਹਨਾਂ ਦੀਆਂ ਵੀ ਮਜਬੂਰੀਆਂ ਸੀ, ਸਵੇਰੇ ਉੱਠ ਕੇ ਆਫਿਸ ਲਈ ਤਿਆਰ ਹੋਣ, ਖਾਣਾ ਬਣਾ ਕੇ ਜਾਣਾ, ਸਾਰਾ ਕੁਝ ਕਰਨਾ। ਇਹ ਸਾਰੀ ਦੌੜ ਦੇ ਵਿੱਚ ਧਰਮ ਕਿਤੇ ਪਿੱਛੇ ਰਹਿ ਗਿਆ। ਪਰ ਜੇ ਕਹੀਏ ਕਿ ਬੱਚਿਆਂ ਨੂੰ ਧਰਮ ਦੀ ਵੈਲਿਊ ਨਹੀਂ ਪਤਾ, ਇਹ ਗਲਤ ਗੱਲ ਹੈ। ਮੈਂ ਕਾਲਜ ਵਿੱਚ ਪੜ੍ਹਾਇਆ ਹੈ ਬੜੇ ਸਾਲ ਬੱਚਿਆਂ ਨੂੰ, ਲੜਕੀਆਂ ਦੇ ਕਾਲਜਾਂ ਵਿੱਚ ਵੀ ਪੜ੍ਹਾਇਆ ਹੈ, ਕੋ ਐਜੂਕੇਸ਼ਨਲ ਕਾਲਜ ਵਿੱਚ ਵੀ ਪੜ੍ਹਾਇਆ ਹੈ, ਤੇ ਜਨਰਲੀ ਗੱਲਾਂ ਕਰਦਿਆਂ ਜਦੋਂ ਬੱਚੇ ਨੂੰ ਪੁੱਛੋ ਵੀ ਅੱਜ ਕੱਲ੍ਹ ਸਮਾਜ ਦਾ ਇਹ ਹਾਲ, ਜਿਸ ਹਾਲਤ ਵਿੱਚ ਅਸੀਂ ਨਿਕਲ ਰਹੇ ਹਾਂ, ਕਿਉਂ ਹੈ, ਤੇ ਯੰਗ ਬੱਚੇ ਜਵਾਬ ਦਿੰਦੇ ਨੇ ਕਿ ਸਾਡਾ ਧਰਮ ਨਾਲੋਂ ਵਾਸਤਾ ਟੁੱਟ ਗਿਆ ਹੈ, ਇਸ ਕਰਕੇ ਅਸੀਂ ਇਹੋ ਜਿਹੇ ਹਾਲਾਤ ਵਿੱਚੋਂ ਗੁਜ਼ਰ ਰਹੇ ਹਾਂ। ਇਸ ਦਾ ਮਤਲਬ ਇਹ ਹੈ ਕਿ ਬੱਚੇ ਧਰਮ ਦੀ ਇੰਪੋਰਟੈਂਸ ਸਮਝ ਰਹੇ ਹਨ। ਉਦੋਂ ਬੱਚੇ ਜਿਨ੍ਹਾਂ ਨੇ ਕੇਸ ਕਟਾਏ ਹੋਏ ਹਨ, ਜਿਹੜੇ ਬਿਲਕੁਲ ਨਹੀਂ ਲੱਗਦਾ ਕਿ ਉਹਨਾਂ ਦੇ ਮਨ ਵਿੱਚ ਧਰਮ ਲਈ ਕੋਈ ਸਤਿਕਾਰ ਵੀ ਹੋਏਗਾ, ਉਹ ਬੱਚੇ ਵੀ ਜਵਾਬ ਇਹ ਦਿੰਦੇ ਹਨ ਕਿ ਸਾਡੇ ਲਈ ਧਰਮ ਦਾ ਸਤਿਕਾਰ ਖਤਮ ਹੋ ਗਿਆ ਹੈ, ਇਸ ਕਰਕੇ ਅਸੀਂ ਇਹਨਾਂ ਹਾਲਾਤ ਵਿੱਚੋਂ ਨਿਕਲ ਰਹੇ ਹਾਂ। ਸੋ ਲੋੜ ਹੈ ਕਿ ਧਰਮ ਦਾ ਸਤਿਕਾਰ ਪੈਦਾ ਕੀਤਾ ਜਾਏ, ਗੁਰਬਾਣੀ ਨਾਲ ਪ੍ਰੇਮ ਪੈਦਾ ਕੀਤਾ ਜਾਏ। ਅਰਥ ਸਮਝਣੇ ਬੜੀ ਦੂਰ ਦੀ ਗੱਲ ਹੈ। ਅਰਥਾਂ ਦੇ ਵਿੱਚ ਤਾਂ ਮੈਨੂੰ ਲੱਗਦਾ ਵੱਡੇ ਵੱਡੇ ਵਿਦਵਾਨ ਵੀ ਚੱਕਰਾਂ ਵਿੱਚ ਪੈ ਜਾਂਦੇ ਨੇ, ਉਹ ਵੀ ਵਾਦ ਵਿਵਾਦ ਵਿੱਚ ਪੈ ਜਾਂਦੇ ਨੇ ਕਿ ਇਸ ਤੁਕ ਦਾ ਇਹ ਅਰਥ ਨਹੀਂ ਤੇ ਇਹ ਅਰਥ ਹੈ, ਦੂਜਾ ਇਹ ਅਰਥ ਨਹੀਂ ਤੇ ਇਹ ਅਰਥ ਹੈ। ਆਮ ਤੌਰ ਤੇ ਮੈਂ ਜਿੰਨੇ ਵੀ ਅਰਥਾਂ ਦੇ ਬਾਰੇ ਸੈਮੀਨਾਰ ਸੁਣੇ ਹਨ ਨਾ, ਗੱਲ ਅਲਟੀਮੇਟਲੀ ਵਾਦ ਵਿਵਾਦ ਤੇ ਖਤਮ ਹੁੰਦੀ ਵੀ ਇਹ ਨਹੀਂ ਠੀਕ ਜੀ, ਇਹ ਠੀਕ ਹੈ, ਇੱਥੇ ਗ੍ਰਾਮਰ ਇਹ ਨਹੀਂ ਹੈ, ਇਹ ਗ੍ਰਾਮਰ ਹੈ। ਲੋੜ ਹੈ ਕਿ ਬੱਚਿਆਂ ਨੂੰ ਗੁਰਬਾਣੀ ਦਾ ਰਸ ਮਾਣਨ ਦਾ ਮੌਕਾ ਦਿੱਤਾ ਜਾਏ। ਕਈ ਵਾਰੀ ਮੈਂ ਗੱਲ ਕਰਦੀ ਹਾਂ ਕਿ ਬੱਚੇ, ਛੋਟਾ ਬੱਚਾ ਹੈ, ਅਸੀਂ ਉਹਨੂੰ ਸਿਖਾਉਂਦੇ ਹਾਂ, ਬੇਟਾ, ਕੋਈ ਮਹਿਮਾਨ ਆਉਂਦਾ, ਬੇਟਾ ਪੋਇਮ ਸੁਣਾ, ਫਟਾਫਟ ਲੱਗ ਪੈਂਦਾ, "Jack and Jill went up the hill to fetch a pail of water," and so on and so forth. ਕਿੰਨੀਆਂ ਪੋਇਮਸ ਉਹਨੇ ਯਾਦ ਕੀਤੀਆਂ ਹੁੰਦੀਆਂ, ਕੀ ਉਸ ਨੂੰ ਅਰਥ ਪਤਾ ਹਨ? ਨਹੀਂ ਪਤਾ। ਪਰ ਫਿਰ ਵੀ ਉਹਨਾਂ ਪੋਇਮਸ ਨੂੰ ਸਿਖਾਉਣਾ ਅਸੀਂ ਆਪਣੀ ਡਿਊਟੀ ਸਮਝਦੇ ਹਾਂ, ਕਿਉਂਕਿ ਬੱਚੇ ਦਾ ਫਲੋ ਬਣ ਰਿਹਾ, ਬੱਚੇ ਦੀ ਲੈਂਗੁਏਜ ਤੇ ਮਾਸਟਰੀ ਬਣ ਰਹੀ ਹੈ, ਬੱਚੇ ਨੂੰ ਸੰਗੀਤ ਦਾ ਪਤਾ ਲੱਗਦਾ, ਰਿਦਮ ਦਾ ਪਤਾ ਲੱਗਦਾ, ਉਹ ਉਸ ਰਿਦਮ ਨੂੰ, ਉਸ ਸੰਗੀਤ ਨੂੰ, ਉਹ ਲੈਂਗੁਏਜ ਨੂੰ ਇੰਜੋਏ ਕਰਨਾ ਸਿੱਖ ਲੈਂਦਾ। ਇਸੇ ਤਰ੍ਹਾਂ ਹੀ ਗੁਰਬਾਣੀ ਛੋਟੇ ਬੱਚਿਆਂ ਨੂੰ ਅਰਥ ਨਾਲ ਸਮਝਾਓ ਤੇ ਸਮਝ ਵੀ ਜਾਂਦੇ ਨੇ, ਪਰ ਸਾਡਾ ਐਮਫੈਸਿਸ ਹੈ ਜਿਹੜਾ ਬਾਣੀ ਦਾ ਰਸ ਮਾਣਨ ਤੇ ਹੋਣਾ ਚਾਹੀਦਾ। ਬੱਚਿਆਂ ਨੂੰ ਇਹੋ ਜਿਹਾ ਪੀਅਰ ਗਰੁੱਪ ਦੇਣਾ ਚਾਹੀਦਾ। ਸਾਡੇ ਕਿਹਾ ਨਹੀਂ ਬੱਚੇ ਮੰਨਣਗੇ, ਉਹਨਾਂ ਨੇ ਕਹਿਣਾ ਤੇ ਬੁੱਢੇ ਹਨ, ਇਹਨਾਂ ਨੇ ਤੇ ਇਹੀ ਗੱਲਾਂ ਕਰਨੀਆਂ ਹਨ। ਉਹਨਾਂ ਨੂੰ ਪੀਅਰ ਗਰੁੱਪ ਇਹੋ ਜਿਹਾ ਦਿੱਤਾ ਜਾਏ ਜਿੱਥੇ ਬੱਚੇ ਇਕੱਠੇ ਬੈਠਣ, ਬਾਣੀ ਦਾ ਰਸ ਮਾਣਨ। ਮੈਨੂੰ ਯਕੀਨ ਹੈ ਕਿ ਬੱਚੇ ਬੜੀ ਜਲਦੀ ਇਸ ਪਾਸੇ ਲੱਗਦੇ ਹਨ ਤੇ ਉਹਨਾਂ ਨੂੰ ਲਗਾਇਆ ਜਾਣਾ ਚਾਹੀਦਾ। ਜਿੱਥੋਂ ਤੱਕ ਵੱਡੇ ਬੱਚੇ ਹਨ ਜਿਹੜੇ ਕੈਰੀਅਰ ਦੇ ਪਿੱਛੇ ਹਨ, ਉਹ ਵੀ ਆਪਣਾ ਧਰਮ ਵਾਲੇ ਪਾਸੇ ਨਹੀਂ, ਕੇਸ ਵੀ ਕਟਾ ਰਹੇ ਹਨ, ਸਭ ਕੁਝ ਕਰ ਰਹੇ ਹਨ ਜਿੰਨਾ ਜਿਹੜਾ ਸਾਨੂੰ ਨਹੀਂ ਅੱਛਾ ਲੱਗਦਾ। ਤਾਂ ਮੈਂ ਸਮਝਦੀ ਹਾਂ ਕਿ ਬੱਚਿਆਂ ਨੂੰ ਇਹ ਦੱਸਣ, ਬੱਚੇ ਉਸ ਕਿਹੜੀਆਂ ਕਿਤਾਬਾਂ ਪੜ੍ਹਦੇ ਹਨ ਇਸ ਸਟੇਜ ਦੇ ਉੱਤੇ?
ਭੈਣ ਜੀ ਆਪ ਭੈਣ ਜੀ ਆਪ ਜੀ ਕੋਲ
ਪਰਸਨੈਲਿਟੀ ਡਿਵੈਲਪਮੈਂਟ। ਸਮਾਂ ਹੋ ਗਿਆ ਜੀ ਮੇਰਾ?
ਇੱਕ ਮਿੰਟ ਹੋਰ ਹੈ।
ਹਾਂਜੀ, ਮੈਂ ਇੱਕ ਮਿੰਟ ਵਿੱਚ ਖਤਮ ਕਰਦੀ ਹਾਂ। ਕਿਹੜੀਆਂ ਕਿਤਾਬਾਂ ਪੜ੍ਹਦੇ ਹਨ ਬੱਚੇ? Personality development, how to get rich, how to develop yourself for a good job, ਇਹੋ ਜਿਹੀਆਂ ਗੱਲਾਂ ਪੜ੍ਹਦੇ ਹਨ ਬੱਚੇ। ਤੇ ਸਾਡੀ ਗੁਰਬਾਣੀ ਦੇ ਵਿੱਚ, ਜੇ ਮੈਂ ਕਹਿੰਦੀ ਹਾਂ ਗੁਰਬਾਣੀ, ਸਿੱਖ ਇਤਿਹਾਸ ਪੜ੍ਹੋ, ਤਾਂ ਸਿੱਖ ਸਿੱਖ ਇਤਿਹਾਸ ਪਰਸਨੈਲਿਟੀ ਡਿਵੈਲਪਮੈਂਟ ਦਾ ਇਤਿਹਾਸ ਹੈ। ਗੁਰੂ ਨਾਨਕ ਸਾਹਿਬ ਜਿਸ ਸਮੇਂ ਆਏ ਇਸ ਸੰਸਾਰ ਦੇ ਵਿੱਚ, ਇਸ ਖਿੱਤੇ ਦੇ ਵਿੱਚ, ਤਾਂ ਉਸ ਵੇਲੇ ਸਾਡੀ ਕੀ ਹਾਲਤ ਸੀ? ਅਸੀਂ ਗੁਲਾਮ ਸਾਂ। ਕਿਸੇ ਸਕਾਲਰ ਨੇ ਕਿਹਾ ਵੀ ਸਾਡੀ ਹਾਲਤ ਗੰਡੋਇਆਂ ਤੋਂ ਵੱਧ ਨਹੀਂ ਸੀ। ਤੇ ਦਸਵੇਂ ਪਾਤਸ਼ਾਹ ਤੱਕ ਕੀ ਮਿਰੇਕਲ ਹੋ ਗਿਆ ਕਿ ਅਸੀਂ ਸ਼ੇਰਾਂ ਵਾਂਗ ਸ਼ਹਿਨਸ਼ਾਹਾਂ ਨੂੰ ਵੰਗਾਰਨ ਲੱਗ ਪਏ? ਇਹ ਸਾਡੀ personality underwent a total change. ਇਹ ਚੇਂਜ ਕਿਵੇਂ ਹੋਈ? ਇਹ ਗੁਰਬਾਣੀ ਤੇ ਸਿੱਖ ਇਤਿਹਾਸ ਨੇ ਚੇਂਜ ਕੀਤੀ ਹੈ। ਸਿੱਖ ਇਤਿਹਾਸ ਤਾਂ ਬਣਿਆ ਕਿਉਂਕਿ ਗੁਰਬਾਣੀ ਨੇ ਸਭ ਮਨੁੱਖਾਂ, ਸਭ ਸਿੱਖਾਂ ਦੇ ਮਨ ਵਿੱਚ ਇੱਕ ਅਜਿਹੀ ਸ਼ਕਤੀ ਭਰੀ, ਇੱਕ ਅਜਿਹਾ ਸੈਲਫ ਕੌਨਫੀਡੈਂਸ ਭਰਿਆ ਕਿ ਉਹ ਇਹ ਗੱਲਾਂ ਅਚੀਵ ਕਰਨ ਦੇ ਕਾਬਿਲ ਹੋ ਗਏ। ਸਾਨੂੰ ਲੋੜ ਹੈ ਕਿ ਬੱਚਿਆਂ ਨੂੰ ਇਹੋ ਜਿਹੀਆਂ ਗੱਲਾਂ ਦੱਸੀਏ। ਜੇ ਪਰਸਨੈਲਿਟੀ ਡਿਵੈਲਪਮੈਂਟ ਕਰਨੀ ਹੈ ਤੇ ਬਾਣੀ ਦੇ ਨਾਲ ਜੁੜੋ, ਸਿੱਖ ਇਤਿਹਾਸ ਦੇ ਨਾਲ ਜੁੜੋ, ਕਿਉਂਕਿ ਸਿੱਖ ਇਤਿਹਾਸ ਹੈ ਹੀ ਪਰਸਨੈਲਿਟੀ ਡਿਵੈਲਪਮੈਂਟ ਦਾ ਇਤਿਹਾਸ ਹੈ। ਸੋ ਕੇਵਲ ਸਾਨੂੰ ਜੰਗਾਂ ਦੀ ਗੱਲ ਦੱਸਣ ਦੀ ਲੋੜ ਨਹੀਂ ਕਿ ਪਹਿਲੇ ਅਸੀਂ ਗੰਡੋਏ ਸੀ ਤੇ ਫਿਰ ਸ਼ੇਰ ਬਣ ਗਏ। ਸਾਡਾ ਇਤਿਹਾਸ ਐਕੈਡੈਮਿਕ, ਸਾਡਾ ਜਿਹੜਾ ਹੈਰੀਟੇਜ ਹੈ, ਉਹ ਕਿੰਨਾ ਵੱਡਾ ਹੈ। ਸਾਡੇ ਗੁਰੂ ਸਾਹਿਬ ਕਿੰਨੇ ਵੱਡੇ ਵਿਦਵਾਨ ਸੀ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਹੜਾ ਕੁਐਸਚਨ ਹੈ ਜਿਸ ਦਾ ਜਵਾਬ ਨਹੀਂ ਮਿਲਦਾ? ਕਿਹੜਾ ਸਬਜੈਕਟ ਹੈ ਜਿਹੜਾ ਨਹੀਂ ਹੈਂਡਲ ਕੀਤਾ ਗਿਆ? ਸਾਨੂੰ ਆਪਣਾ ਐਕੈਡੈਮਿਕ ਹੈਰੀਟੇਜ ਵੀ ਦੱਸਣਾ ਚਾਹੀਦਾ, ਆਪਣਾ ਸਪਿਰਚੁਅਲ ਹੈਰੀਟੇਜ ਦੱਸਣਾ ਚਾਹੀਦਾ, ਆਪਣਾ ਇਤਿਹਾਸਿਕ ਹੈਰੀਟੇਜ ਦੱਸਣਾ ਚਾਹੀਦਾ, ਤੇ ਫਿਰ ਸਾਨੂੰ ਇਹ ਦੱਸਣਾ ਚਾਹੀਦਾ ਕਿ ਇਸ ਹੈਰੀਟੇਜ ਦੀ ਜਾਣ ਪਹਿਚਾਨ ਕਰਕੇ ਅਸੀਂ ਆਪਣੀ ਪਰਸਨੈਲਿਟੀ ਨੂੰ ਟੋਟਲੀ ਚੇਂਜ ਕਰਕੇ ਅਸੀਂ ਡਿਵੈਲਪ ਕਰ ਸਕਦੇ ਹਾਂ। ਚੜ੍ਹਦੀ ਕਲਾ, ਚੜ੍ਹਦੀ ਕਲਾ ਦਾ ਕਨਸੈਪਟ ਦੱਸਣਾ ਚਾਹੀਦਾ ਹੈ ਕਿ ਕਿਵੇਂ ਅਸੀਂ ਚੜ੍ਹਦੀ ਕਲਾ, ਸਾਰੀਆਂ ਡਿਪਰੈਸ਼ਨ ਦੀਆਂ ਬਿਮਾਰੀਆਂ ਦੂਰ ਹੋ ਜਾਣਗੀਆਂ। ਸੋ ਸਾਨੂੰ ਇਹਨਾਂ ਗੱਲਾਂ ਨੂੰ ਸਾਹਮਣੇ ਰੱਖ ਕੇ ਬੱਚਿਆਂ ਨੂੰ ਜੋ ਬੱਚੇ ਮੰਗਦੇ ਹਨ, ਜਿਸ ਉਮਰ ਦੇ ਬੱਚੇ ਜੋ ਮੰਗਦੇ ਹਨ, ਉਹਨਾਂ ਦੀ ਉਮਰ ਮੁਤਾਬਿਕ।
ਭੈਣ ਜੀ, ਆਪ ਜੀ ਦਾ ਸਮਾਂ ਸਮਾਪਤ ਹੋ ਚੁੱਕਿਆ।
ਹਾਂਜੀ, ਮੈਂ ਖਤਮ ਕਰ ਰਹੀ ਹਾਂ ਜੀ, ਇਹ ਸੈਂਟੈਂਸ ਕੰਪਲੀਟ ਕਰ ਰਹੀ ਹਾਂ ਕਿ ਜੋ ਜਿਸ ਉਮਰ ਦੇ ਬੱਚਿਆਂ ਦੀ ਜੋ ਇੱਛਾ ਹੈ ਪ੍ਰਾਪਤੀ ਦੀ, ਉਹਨਾਂ ਦੇ ਲੈਵਲ ਤੇ ਆ ਕੇ ਸਮਝਾਇਆ ਜਾਏ। ਤੇ ਮੈਨੂੰ ਪਤਾ ਹੈ ਕਿ ਸਭ ਦੇ ਅੰਦਰ ਇੱਛਾ ਹੈ ਕਿ ਅਸੀਂ ਆਪਣੇ ਧਰਮ ਦੇ ਨਾਲ ਜੁੜੀਏ, ਅਸੀਂ ਆਪਣੇ ਅਧਿਆਤਮਕ ਆਪੇ ਦੇ ਨਾਲ ਜੁੜੀਏ। ਇਹ ਸਭ ਦੇ ਅੰਦਰ ਇੱਛਾ ਹੈ, ਉਹ ਇੱਛਾ ਪੂਰੀ ਕੀਤੀ ਜਾਏ ਤੇ ਬੱਚੇ ਸਿੱਖੀ ਤੋਂ ਕਦੀ ਦੂਰ ਨਹੀਂ ਜਾਣਗੇ। ਹੋਈਆਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।